ਦਿੱਲੀ ਦੀ ਹਬੂਰ ਦੇ ਵਿੱਚ ਇੱਕ ਕਪੜਾ ਵਪਾਰੀ ਸੰਜੀਵ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਇਸ ਮਾਮਲੇ ਦੇ ਵਿੱਚ ਅੱਜ ਦੁਪਹਿਰ ਦੇ ਸਮੇਂ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਜਾਂਦਾ ਹੈ ਕਿ ਅਸੀਂ ਦੋ આરોપીਆਂ ਨੂੰ ਗ੍ਰਿਫਤਾਰ ਕੀਤਾ ਹੈ ਦੋ ਮੁਲਜ਼ਮਾਨਾਂ ਨੂੰ ਹਸਾਰ ਕੀਤਾ ਹੈ ਤੇ ਉਸ ਤੋਂ ਕੁਝ ਘੰਟਿਆਂ ਬਾਅਦ ਇੱਕ ਖਬਰ ਸਾਹਮਣੇ ਆ ਜਾਂਦੀ ਹੈ ਕਿ ਉਹਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ ਹੈ ਇਨਕਾਊਂਟਰ ਕਿਵੇਂ ਹੋਇਆ ਹੈ ਕੀ ਹਾਲਾਤ ਬਣੇ ਨੇ ਤੁਹਾਨੂੰ ਸੁਣਾ ਦਿੰਦੇ ਨੇ ਹੈ ਡੀਆਈਜੀ ਹਰਮਨ ਸਿੰਘ ਗਿੱਲ ਦਾ ਹੈ ਪੂਰਾ ਬਿਆਨ ਇਹ ਜਿਹੜਾ ਇੱਥੇ ਇੱਕ ਅਬੋਰ ਕਤਲ ਹੋਇਆ ਸੀਗਾ ਕੱਲ ਇੱਕ ਕਾਰੋਬਾਰੀ ਸੰਜੇ ਵਰਮਾ ਜੀ ਦਾ ਉਹਦੇ ਤਹਿਤ ਜਿਹੜੀਆਂ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਸੋ ਜਿਹੜੀ ਵੀ ਸੀਸੀਟੀਵੀ ਫੁਟੇਜ ਸੀਗੀ ਸਾਰੇ ਸੋਸ਼ਲ ਮੀਡੀਆ ਤੇ ਪ੍ਰਿੰਟ ਤੇ ਇਸ ਮੀਡੀਆ ਦੇ ਵਿੱਚ ਵੀ ਇੱਕ ਸਵਿਫਟ ਕਾਰ ਜਿਹੜੀ ਉਹ ਦਿਖਾਈ ਦਿੰਦੀ ਗਈ ਸੀਗੀ ਔਰ ਇਹ ਜਿਹੜੀ ਸਵਿਫਟ ਕਾਰ ਨੂੰ ਅਸੀਂ ਟਰੈਕ ਕਰਦੇ ਕਰਦੇ ਜਿਹੜਾ ਹੈਗਾ ਵਾ ਉਹਦੇ ਇਹਦੇ ਤੇ ਦੋ ਮੁਲਜ਼ਮ ਜਿਹੜੇ ਸੀਗੇ ਮੇਨ ਜਿਹੜੇ ਇਹਨਾਂ ਨੂੰ ਲੈ ਕੇ ਭਜਾ ਕੇ ਲੈ ਕੇ ਗਏ ਸੀ ਟੋਟਲੀ ਪੰਜ ਜਾਣੇ ਸੀ ਤਿੰਨ ਤਾਂ ਮੋਟਰਸਾਈਕਲ ਤੇ ਆਏ ਦੋ ਜਿਹੜੇ ਪਿੱਛੇ ਬੈਕਅਪ ਵਾਲੀ ਪਿੱਛੇ ਰਹੇ ਸੀਗੇ ਜਿੰਨਾਂ ਕੋਲ ਸਵਿਫਟ ਗੱਡੀ ਸੀਗੀ ਔਰ ਉਹਨਾਂ ਨੇ ਹੀ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਉਥੋਂ ਇਹ ਇਹਨਾਂ ਨੂੰ ਭਜਾ ਕੇ ਲੈ ਕੇ ਗਏ ਸੀ ਸੋ ਉਹ ਜਦੋਂ ਸਾਡੀਆਂ ਪੁਲਿਸ ਟੀਮਾਂ ਬਣ ਗਈਆਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋ ਜਣਿਆਂ ਨੂੰ ਇੱਕ ਦਾ ਨਾਂ ਜਸਪ੍ਰੀਤ ਸੀਗਾ ਦੂਸਰੇ ਦਾ ਨਾਮ ਹੈਗਾ ਰਾਮ ਰਤਨ ਸੋ ਇਹ ਬੰਦੇ ਜਦੋਂ ਫੜ ਲਏ ਫੜ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਮਜੀਦ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਭਈ ਜਿੱਥੇ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਵਾ ਉਹ ਜਿਹੜੇ ਇਹਨਾਂ ਨੇ ਪੱਗਾਂ ਬੰਨੀਆਂ ਸੀ ਮੜਾਸੇ ਬੰਨੇ ਮਾਰੇ ਸੀ ਨਾਲ ਇਹਨਾਂ ਨੇ ਜਿਹੜੀਆਂ ਕੋਈ ਆਪਦੀਆਂ ਕੱਪੜੇ ਪਾਏ ਹੋਏ ਸੀ ਸਪੈਸ਼ਲੀ ਕਮੀਜ਼ਾਂ ਉਹ ਇਹਨਾਂ ਨੇ ਰਾਹ 'ਚ ਜਿਹੜੀਆਂ ਹੈਗੀਆਂ ਉਹ ਲਾ ਕੇ ਸੱਟੀਆਂ ਸੀ ਔਰ ਜਿਹੜੇ ਵੈਪਨ ਇਸ ਵਾਰਦਾਤ ਚ ਵਰਤੇ ਗਏ ਸੀਗੇ ਉਹ ਵੈਪਨ ਵੀ ਰਸਤੇ ਜੀ ਇਹਨਾਂ ਨੇ ਕਦੇ ਜਾਂਦਿਆਂ ਜਿਹੜਾ ਹੈਗਾ ਵਾ ਉਹ ਲੁਕਾ ਦਿੱਤੇ ਸੀ। ਸੋ ਉਹ ਸਾਰਾ ਜਿਹੜਾ ਹੈਗਾ ਵਾ ਉਸ ਵੈਪਨਸ ਦੀ ਰਿਕਵਰੀ ਵਾਸਤੇ ਔਰ ਜਿਹੜੀਆਂ ਇਹਨਾਂ ਨੇ ਵਾਰਦਾਤ ਵੇਲੇ ਪਾਈਆਂ ਸੀਗੇ ਕੱਪੜੇ ਵਗੈਰਾ ਪਾਏ ਸੀਗੇ ਵੀ ਉਹਨਾਂ ਦੀ ਰਿਕਵਰੀ ਵਾਸਤੇ ਤਾਂ ਕਿ ਜਿਹੜੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਨਾਲ ਐਵੀਡੈਂਸ ਨੂੰ ਲਿੰਕ ਕੀਤਾ ਜਾ ਸਕੇ ਉਹਦੀ ਰਿਕਵਰੀ ਸੁ ਵਾਸਤੇ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ ਉਹ ਵੱਖ-ਵੱਖ ਥਾਵਾਂ ਤੇ ਜਿਹੜੀਆਂ ਗੈਸ ਹੱਤ ਵਗੈਰਾ ਜਿਹੜਾ ਹੋ ਉਹ ਚੱਲ ਰਿਆ ਸੀ। ਸੋ ਸਾਡੀ ਇੱਕ ਪਾਰਟੀ ਜਿਹੜੀ ਸੀਗੀ ਉਹ ਸਾਡੇ ਡੀਐਸਪੀ ਸਿਟੀ ਔਰ ਐਸਐਚਓ ਜਿਹੜੇ ਹੈਗੇ ਆ ਲੋਕਲ ਉਹਨਾਂ ਦੇ ਨਾਲ ਲੈ ਕੇ ਉਹ ਵੈਪਨਸ ਦੀ ਰਿਕਵਰੀ ਲਈ ਜਦੋਂ ਇੱਥੇ ਪਹੁੰਚੇ ਨੇ ਪੀਰ ਟਿੱਬੇ ਦੇ ਬੈਕਸਾਈਡ ਦੇ ਉੱਤੇ ਜਿੱਥੇ ਕਿ ਇਹਨਾਂ ਨੇ ਉਹ ਵੈਪਨ ਵਗੈਰਾ ਦੱਸੇ ਸੀਗੇ ਵੀ ਅਸੀਂ ਇੱਥੇ ਲੁਕਾ ਕੇ ਤੇ ਫਿਰ ਇਸ ਤੋਂ ਅੱਗੇ ਭੱਜੇ ਆ ਉੱਥੇ ਰਿਕਵਰੀ ਕਰ ਲਈ ਆਏ ਤੇ ਉੱਥੇ ਜਿਹੜੇ ਹੈਗੇ ਇਹਨਾਂ ਦੇ ਦੂਸਰੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਵੇਖ ਕੇ ਕਿਉਂਕਿ ਉਹ ਵੀ ਵੈਪਨ ਜਿਹੜੇ ਰੱਖੇ ਦੀ ਕਿਉਂਕਿ ਇੱਥੇ ਜਿਆਦਾ ਜੰਗਲ ਟਾਈਪ ਸੀਗਾ ਉਹ ਵੀ ਲੱਭ ਰਹੇ ਸੀ ਔਰ ਜਦੋਂ ਉਹਨਾਂ ਪੁਲਿਸ ਪਾਰਟੀ ਨੂੰ ਆਉਂਦੇ ਵੇਖਿਆ ਉਹਨਾਂ ਨੇ ਫਾਇਰਿੰਗ ਕੀਤੀ ਔਰ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ ਜਸਪ੍ਰੀਤ ਤੇ ਦੂਸਰਾ ਇਹ ਜਿਹੜੇ ਹੈਗੇ ਮਾਰੇ ਗਏ ਮੌਕੇ ਤੋਂ ਇੱਕ 30 ਬੋਰ ਦਾ ਪਿਸਟਲ ਹੋਰ ਜਿਹੜੇ ਹੈਗੇ ਆ ਜਿਹੜੇ ਖਾਲੀ ਕੋਲ ਆ ਉਹ ਰਿਕਵਰ ਹੋਏ ਔਰ ਇਸ ਬੰਦੇ ਵਿੱਚ ਜਿਹੜਾ ਪਰਚਾ 302 ਦੇ ਵਿੱਚ ਮਰਡਰ ਦਾ ਪਰਚਾ ਜਿਹੜਾ ਦਰਜ ਕਰਕੇ ਔਰ 225459 ਆਮ ਸੈਕ ਉਹਦੇ ਵਿੱਚ ਪਰਚਾ ਦਰਜ ਕਰਕੇ ਉਹਦੀ ਸੈਪਰੇਟ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜਿਹੜੇ ਸਾਡਾ ਇੱਕ ਮਲਾਜਮ ਆ ਸੀਨੀਅਰ ਕਨਸਟੇਬਲ ਜਿਹੜਾ ਪੋਸਟਡ ਸਿਗਾ ਇੱਥੇ ਅਬੋਰ ਦੇ ਵਿੱਚ ਉਹਦੇ ਵੀ ਇੱਕ ਜਿਹੜਾ ਹੈਗੀ ਆ ਗੋਲੀ ਲੱਗੀ ਆ ਇਸ என்கਾਊਂਟਰ ਦੌਰਾਨ ਔਰ ਉਹ ਵੀ ਇੰਜਰਡ ਹੋਇਆ ਉਹਨੂੰ ਅਸੀਂ ਜਿਹੜਾ ਹੈਗਾ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਜਿਹੜਾ ਉਹਨੂੰ ਦਾਖਲ ਕਰਵਾਇਆ ਗਿਆ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਚੱਲ ਰਹੀ ਆ ਔਰ ਬਾਕੀ ਦੇ ਵੀ ਜਿਹੜੇ ਇਸ ਕਤਲ ਦੇ ਵਿੱਚ ਜਿਹੜੇ ਬਾਕੀ ਦੇ ਵੀ ਮੁਲਜ਼ਮ ਨੇ ਉਹਨਾਂ ਨੂੰ ਅਸੀਂ ਜਲਦ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਾਂਗੇ ਇਹਦੇ ਚ ਬਹੁਤ ਵੱਡੀਆਂ ਤੇ ਚੰਗੀਆਂ ਲੀਡਸ ਜਿਹੜੀਆਂ ਹੈਗੀਆਂ ਵਾਂ ਉਹ ਫਾਜ਼ਿਲਕਾ ਪੁਲਿਸ ਨੂੰ ਅੰਡਰ ਦੀ ਲੀਡਰਸ਼ਿਪ ਆਫ ਗੁਰਮੀਤ ਸਿੰਘ ਐਸਐਸਪੀ ਫਾਜ਼ਿਲਕਾ ਜਿਹੜਾ ਹੈਗਾ ਜੰਗੀਆਂ ਲੀਡਸ ਇਹਨਾਂ ਨੂੰ ਮਿਲ ਚੁੱਕੀਆਂ ਔਰ ਉਹ ਜਲਦ ਜਿਹੜੇ ਹੈਗੇ ਆ ਬਾਕੀ ਦੇ ਜਿਹੜੇ ਰਹਿੰਦੇ ਸ਼ੂਟਰ ਆ ਪਲੱਸ ਜਿਹੜੇ ਵੀ ਇਹਦੇ ਪਿੱਛੇ ਮਾਸਟਰਮਾਈਂਡ ਸੀਗੇ ਉਹਨਾਂ ਨੂੰ ਅਸੀਂ ਜਲਦ ਜਿਹੜਾ ਉਹਨਾਂ ਨੂੰ ਤਬੋਚਣਾ